ਸਤਿ ਸ਼੍ਰੀ ਅਕਾਲ ਜੀਓ। ਅੱਜ ਦਾ ਵਿਸ਼ਾ ਹੋਏਗਾ ਜੀ ਬੋਲਣਾ ਇੱਕ ਕਲਾ। ਅਸੀਂ ਰੋਜ਼ਾਨਾ ਜ਼ਿੰਦਗੀ ਵਿੱਚ ਆਪਣੇ ਵਿਚਾਰ, ਭਾਵਨਾਵਾਂ, ਜਜ਼ਬਾਤ, ਆਪਣੀ ਸੋਚ, ਇਹ ਸਭ ਲਿਖ ਕੇ ਜਾਂ ਬੋਲ ਕੇ ਬਿਆਨ ਕਰਦੇ ਹਾਂ। ਇਹਨਾਂ ਨੂੰ ਪ੍ਰਗਟਾਉਣ ਲਈ ਅਸੀਂ ਲਫ਼ਜ਼ਾਂ ਦੀ ਵਰਤੋਂ ਕਰਦੇ ਹਾਂ ਤੇ ਇਹ ਲਫ਼ਜ਼ ਹੀ ਸਾਡਾ ਅਸਲੀ ਗਹਿਣਾ ਹੁੰਦੇ ਹਨ, ਜਿਨ੍ਹਾਂ ਦੀ ਮਦਦ ਨਾਲ ਅਸੀਂ ਕਿਸੇ ਦੇ ਦਿਲ ਵਿੱਚ ਵੀ ਉਤਰ ਜਾਂਦੇ ਹਾਂ ਤੇ ਕਈ ਵਾਰ ਦਿਲ ਤੋਂ ਵੀ ਉਤਰ ਜਾਂਦੇ ਹਾਂ। ਇਹ ਬੋਲਚਾਲ ਅਤੇ ਲਫ਼ਜ਼ ਸਾਡੀ ਸ਼ਖਸੀਅਤ ਦਾ ਅਸਲ ਪ੍ਰਗਟਾਵਾ ਕਰਦੇ ਨੇ ਅਤੇ ਦੱਸਦੇ ਨੇ ਕਿ ਸਾਡਾ ਮਿਆਰ ਕੀ ਹੈ, ਅਸੀਂ ਕਿੱਥੇ ਖਲੋਤੇ ਹਾਂ। ਕਈ ਵਾਰ ਅਸੀਂ ਕਿਸੇ ਦੇ ਲਫ਼ਜ਼ ਸੁਣਦੇ ਹਾਂ ਤਾਂ ਸਾਡਾ ਸੀਨਾ ਠਰ ਜਾਂਦਾ ਹੈ ਤੇ ਕਈ ਵਾਰ ਕਿਸੇ ਦੇ ਲਫ਼ਜ਼ ਸੁਣਦਿਆਂ ਸਾਡਾ ਸੀਨਾ ਛੱਲੀ ਵੀ ਹੋ ਜਾਂਦਾ ਹੈ। ਇਹ ਲਫ਼ਜ਼ਾਂ ਦੀ ਸੱਟ ਬੜੀ ਡੂੰਘੀ ਹੁੰਦੀ ਹੈ, ਜਿਹੜੀ ਵਕਤ ਦੇ ਨਾਲ ਰਿਸਦੀ ਰਹਿੰਦੀ ਹੈ। ਕਈ ਲੋਕ ਆਪਣੀ ਗੱਲਬਾਤ ਨੂੰ ਢੁਕਵੇਂ ਸ਼ਬਦਾਂ ਵਿੱਚ ਤੇ ਥੋੜ੍ਹੇ ਸਮੇਂ ਵਿੱਚ ਬਖੂਬੀ ਬਿਆਨ ਕਰਦੇ ਨੇ ਅਤੇ ਕਈ ਆਪਣੀ ਗੱਲ ਦਾ ਖਿਲਾਰਾ ਪਾ ਲੈਂਦੇ ਨੇ ਤੇ ਉਹਨੂੰ ਸਮੇਟਣ ਵਿੱਚ ਵੀ ਅਸਮਰੱਥ ਹੋ ਜਾਂਦੇ ਨੇ। ਭਾਵ ਕਿ ਜੋ ਗੱਲ ਕਹਿਣੀ ਹੁੰਦੀ ਹੈ, ਉਹ ਕਹਿ ਨਹੀਂ ਪਾਉਂਦੇ। ਇਸੇ ਤਰ੍ਹਾਂ ਹੀ ਤਾਂ ਕਿਹਾ ਜਾਂਦਾ ਹੈ ਕਿ ਬੋਲਣਾ ਇੱਕ ਕਲਾ ਹੈ। ਗੁਰੂਆਂ ਪੀਰਾਂ ਨੇ ਇਨਸਾਨ ਨੂੰ ਹਮੇਸ਼ਾ ਮਿੱਠਾ ਬੋਲਣਾ ਸਿਖਾਇਆ ਹੈ। ਜ਼ੁਬਾਨ ਦੀ ਮਿਠਾਸ ਨਾਲ ਕੋਈ ਵੀ ਕਾਰੋਬਾਰ ਸਫਲ ਕਰ ਸਕਦੇ ਹਾਂ ਅਸੀਂ। ਅਸੀਂ ਓਪਰੇ ਲੋਕਾਂ ਨੂੰ ਆਪਣਾ ਵੀ ਬਣਾ ਸਕਦੇ ਹਾਂ ਤੇ ਜ਼ੁਬਾਨ ਦੇ ਰਸ ਨਾਲ ਹੀ ਕਈ ਵਾਰੀ ਅਸੀਂ ਆਪਣਿਆਂ ਨੂੰ ਬੇਗਾਨੇ ਵੀ ਕਰ ਦਿੰਦੇ ਹਾਂ। ਦੁਕਾਨਦਾਰ ਆਪਣੀ ਜ਼ੁਬਾਨ ਦੇ ਰਸ ਨਾਲ ਹੀ ਗਾਹਕਾਂ ਨੂੰ ਆਪਣੇ ਵੱਲ ਖਿੱਚ ਲੈਂਦਾ। ਦੁਨੀਆ 'ਚ ਅਨੇਕਾਂ ਲੋਕ ਆਪਣੇ ਹੁਨਰ ਤੇ ਕੰਮ ਦਾ ਮੁੱਲ ਨਹੀਂ ਪਵਾ ਸਕੇ, ਕਿਉਂਕਿ ਉਹਨਾਂ ਕੋਲ ਜ਼ੁਬਾਨ ਦੇ ਰਸ ਦੀ ਕਮੀ ਸੀ। ਇਸ ਲਈ ਜ਼ੁਬਾਨ ਦਾ ਰਸ ਪੈਦਾ ਕਰਨਾ ਬਹੁਤ ਜ਼ਰੂਰੀ ਹੈ। ਇਹਦੇ 'ਤੇ ਮੁੱਲ ਕੋਈ ਨਹੀਂ ਲੱਗਦਾ, ਪਰ ਜੇ ਅਸੀਂ ਮਿੱਠਾ ਬੋਲੀਏ ਤਾਂ ਸਾਡਾ ਮੁੱਲ ਜ਼ਰੂਰ ਪੈ ਜਾਂਦਾ ਹੈ। ਸਾਡੀ ਕਹੀ ਗੱਲ ਸੁਣੀ ਜਾਂਦੀ ਹੈ ਅਤੇ ਉਸ ਗੱਲ ਨੂੰ ਵਿਚਾਰਿਆ ਵੀ ਜਾਂਦਾ ਹੈ ਤੇ ਅਮਲ ਵੀ ਕੀਤਾ ਜਾਂਦਾ ਹੈ। ਤੇ ਕਈ ਵਾਰ ਜੇ ਅਸੀਂ ਕੁੜੱਤਣ ਭਰੇ ਸ਼ਬਦਾਂ ਦੇ ਨਾਲ ਕਿਸੇ ਦੇ ਫਾਇਦੇ ਦੀ ਗੱਲ ਵੀ ਕਰੀਏ ਤਾਂ ਅਗਲਾ ਉਸ ਗੱਲ ਨੂੰ ਵੀ ਅਣਸੁਣੀ ਕਰ ਦਿੰਦਾ, ਕਿਉਂਕਿ ਇਹ ਸਾਡੀ ਜ਼ੁਬਾਨ ਦਾ ਰਸ ਹੀ ਤਾਂ ਹੁੰਦਾ ਜੋ ਸਾਨੂੰ ਕਿਸੇ ਦੇ ਵਧੀਆ ਸਰੋਤੇ ਵੀ ਬਣਾ ਸਕਦਾ ਤੇ ਕਿਸੇ ਤੋਂ ਸਾਨੂੰ ਦੁਰਕਾਰ ਵੀ ਪਵਾ ਸਕਦਾ। ਤੀਰ ਕਮਾਨ ਚੋਂ ਤੇ ਬੋਲ ਜ਼ੁਬਾਨ ਚੋਂ ਇੱਕ ਵਾਰ ਨਿਕਲ ਜਾਣ ਤਾਂ ਵਾਪਸ ਨਹੀਂ ਆਉਂਦੇ। ਜ਼ਖਮ ਦੇ ਫੱਟ ਮਿਟ ਜਾਂਦੇ ਨੇ, ਪਰ ਜ਼ੁਬਾਨ ਦੇ ਫੱਟ ਕਦੇ ਮਿਟਦੇ ਨਹੀਂ। ਕਿਸੇ ਦੇ ਮੂੰਹ ਚੋਂ ਨਿਕਲਿਆ ਮਾੜਾ ਸ਼ਬਦ ਸਾਰੀ ਉਮਰ ਰੜਕਦਾ ਰਹਿੰਦਾ ਹੈ।
ਤੇ ਕਈ ਇਨਸਾਨਾਂ ਦੀ ਜ਼ੁਬਾਨ ਵਿੱਚ ਇੰਨੀ ਮਿਠਾਸ ਹੁੰਦੀ ਹੈ ਕਿ ਉਹਨਾਂ ਨੂੰ ਸਾਨੂੰ ਵਾਰ-ਵਾਰ ਸੁਣਨ ਨੂੰ ਦਿਲ ਕਰਦਾ ਹੈ, ਤੇ ਕਈਆਂ ਦੇ ਬੋਲ ਇੰਨੇ ਰੜਕਦੇ ਰਹਿੰਦੇ ਨੇ ਕਿ ਕੰਮ ਦੀ ਗੱਲ ਸੁਣਨੀ ਵੀ ਔਖੀ ਹੋ ਜਾਂਦੀ ਹੈ। ਸੋ ਕਹਿੰਦੇ ਨੇ ਕਿ ਜ਼ੁਬਾਨ ਦੇ ਵਿੱਚ ਹੱਡੀ ਤਾਂ ਕੋਈ ਨਹੀਂ ਹੁੰਦੀ, ਪਰ ਇਹਦੇ ਦੁਆਰਾ ਕਹੀ ਗੱਲ ਹੱਡੀਆਂ ਕਈ ਵਾਰ ਤੁੜਵਾ ਜ਼ਰੂਰ ਦਿੰਦੀ ਹੈ। ਸਾਡੀ ਬੋਲਚਾਲ ਦੇ ਲਹਿਜ਼ੇ ਤੋਂ ਹੀ ਸਾਡੀ ਸ਼ਖਸੀਅਤ ਝਲਕਦੀ ਹੈ, ਕਿਉਂਕਿ ਮਹਿੰਗੇ ਕੱਪੜੇ ਤਾਂ ਕੋਈ ਵੀ ਖਰੀਦ ਕੇ ਪਾ ਸਕਦਾ ਹੈ। ਅਸਲ ਸ਼ਖਸੀਅਤ ਅਸੀਂ ਕਿਸੇ ਦੇ ਸਾਹਮਣੇ ਕਿਵੇਂ ਬੋਲਦੇ ਹਾਂ, ਉਹਦੇ ਤੋਂ ਪਤਾ ਲੱਗਦਾ ਹੈ। ਤੇ ਜਦੋਂ ਅਸੀਂ ਮਹਿੰਗੇ ਕੱਪੜੇ ਪਾ ਕੇ ਆਪਣੀ ਜ਼ੁਬਾਨ ਤੋਂ ਅੰਗਿਆਰਿਆਂ ਵਰਗੇ ਲਫ਼ਜ਼ ਬੋਲਦੇ ਹਾਂ ਨਾ, ਤਾਂ ਉਹ ਮਹਿੰਗੇ ਕੱਪੜੇ ਵੀ ਨਾ ਲੀਰਾਂ ਤੋਂ ਵੀ ਭੈੜੇ ਲੱਗਣੇ ਸ਼ੁਰੂ ਹੋ ਜਾਂਦੇ ਨੇ। ਤੇ ਜੇ ਅਸੀਂ ਸਾਦੇ ਕੱਪੜਿਆਂ ਦੇ ਵਿੱਚ ਵੀ ਗੱਲ ਆਪਣੀ ਇੰਨੀ ਵਧੀਆ ਤੇ ਇੰਨੀ ਸਿਦਕ ਸਲੀਕੇ ਨਾਲ ਪੇਸ਼ ਕਰੀਏ, ਤਾਂ ਉਹ ਸਾਡੇ ਸਾਦੇ ਪਾਏ ਹੋਏ ਕੱਪੜੇ ਵੀ ਬਹੁਮੁੱਲੇ ਲੱਗਣੇ ਸ਼ੁਰੂ ਹੋ ਜਾਂਦੇ ਨੇ। ਸਾਡੇ ਬੋਲਚਾਲ ਦੇ ਲਹਿਜ਼ੇ ਤੋਂ ਸਾਡੀ ਸ਼ਖਸੀਅਤ ਝਲਕਦੀ ਹੈ। ਸਾਡੇ ਮੂੰਹ 'ਤੇ ਸਾਡੀ ਯੋਗਤਾ ਨਹੀਂ ਲਿਖੀ ਹੁੰਦੀ, ਇਹ ਤਾਂ ਸਾਡੇ ਬੋਲਾਂ 'ਚੋਂ ਝਲਕਦੀ ਹੈ। ਇਸ ਲਈ ਸਾਨੂੰ ਹਮੇਸ਼ਾ ਸੋਚ ਸਮਝ ਕੇ ਬੋਲਣਾ ਚਾਹੀਦਾ ਹੈ। ਕਿਹਾ ਵੀ ਗਿਆ ਹੈ ਕਿ ਪਹਿਲਾਂ ਤੋਲੋ, ਫਿਰ ਬੋਲੋ। ਹਮੇਸ਼ਾ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਸਾਡੇ ਕੰਮਾਂ ਜਾਂ ਬੋਲਾਂ ਨਾਲ ਕਿਸੇ ਦਾ ਦਿਲ ਨਾ ਦੁਖੇ। ਕੌੜੇ ਬੋਲਾਂ ਨਾਲ ਤਾਂ ਖੂਨ ਹੀ ਸੜਦਾ ਹੈ, ਬੋਲਣ ਵਾਲੇ ਦਾ ਵੀ ਤੇ ਸੁਣਨ ਵਾਲੇ ਦਾ ਵੀ। ਤੇ ਜੇ ਇਹੀ ਅਸੀਂ ਮਿੱਠਾ ਬੋਲਦੇ ਹਾਂ, ਤਾਂ ਦੋਹਾਂ ਦੀ ਜਿਹੜੀ ਵਾਰਤਾਲਾਪ ਹੁੰਦੀ ਹੈ, ਉਹ ਸਦੀਵੀ ਚੇਤਿਆਂ 'ਚ ਘਰ ਕਰ ਜਾਂਦੀ ਹੈ। ਮਿੱਠਾ ਬੋਲਣ 'ਤੇ ਜ਼ਿਆਦਾ ਜ਼ੋਰ ਨਹੀਂ ਲੱਗਦਾ, ਇਸ ਲਈ ਸਾਨੂੰ ਹਮੇਸ਼ਾ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਕਦੇ ਵੀ ਕੌੜਾ ਨਾ ਬੋਲੀਏ। ਜੇ ਅਸੀਂ ਕਿਸੇ ਨੂੰ ਕੋਈ ਗੱਲ ਕਹਿਣੀ ਵੀ ਹੈ, ਤਾਂ ਅਸੀਂ ਉਹਨੂੰ ਬੜਾ ਸਲੀਕੇ ਦੇ ਨਾਲ ਜੇ ਪੇਸ਼ ਕਰੀਏ, ਤਾਂ ਅਗਲਾ ਵੀ ਉਹ ਗੱਲ ਮੰਨਣ ਸੁਣਨ ਦੇ ਲਈ ਤਿਆਰ ਹੋ ਜਾਂਦਾ ਹੈ। ਸੋ ਇਸੇ ਲਈ ਕਹਿੰਦੇ ਨੇ ਕਿ ਬੋਲਣਾ ਇੱਕ ਕਲਾ ਹੈ। ਸੋ ਕੋਸ਼ਿਸ਼ ਕਰੀਏ ਕਿ ਅਸੀਂ ਸਾਰੇ ਹੀ ਇਸ ਕਲਾ ਵਿੱਚ ਨਿਪੁੰਨ ਹੋਈਏ। ਧੰਨਵਾਦ ਜੀ।
Yeah.